ਤੁਸੀਂ ਕਹਿ ਰਹੇ ਹੋ ਮਰਦ ਦੀ ਕੋਈ ਇੱਜ਼ਤ ਨਹੀਂ ਹੁੰਦੀ। ਜੇਕਰ ਹੋਟਲ ਦੇ ਕਮਰੇ ਦੇ ਵਿੱਚ ਇੱਕ ਕੁੜੀ ਮੁੰਡਾ ਫੜੇ ਜਾਂਦੇ ਨੇ ਤਾਂ ਮਰਦ ਜਿਹੜਾ ਹੈ ਜ਼ਲੀਲ ਨਹੀਂ ਹੁੰਦਾ?
ਅਗਰ ਕੋਈ ਉਹਨੂੰ ਔਰਤ ਲੈ ਕੇ ਗਈ ਹੈ ਇੱਕ ਉਹਦੇ ਨਾਲ, ਤਾਂ ਉੱਥੇ ਔਰਤ ਦੇ ਅੰਗੇਸਟ ਕੋਈ FIR ਨਹੀਂ ਹੁੰਦੀ, ਮਰਦ ਤੇ ਹੀ ਹੁੰਦੀ ਹੈ ਜੇ ਉਹ ਇੱਕ ਵੀ ਬਿਆਨ ਦੇ ਦਿੰਦਾ।
ਪੰਜਾਬ ਦੇ ਵਿੱਚ ਲਿਵਿੰਗ ਰਿਲੇਸ਼ਨ ਨੂੰ ਲੈ ਕੇ ਦਰਅਸਲ ਕਾਫੀ ਜ਼ਿਆਦਾ ਵਾਦ ਵਿਵਾਦ ਚੱਲ ਰਿਹਾ।
ਨੰਗੇ ਨੂੰ ਨੰਗਾ ਹੀ ਕਿਹਾ ਜਾਂਦਾ, ਉਹਨੂੰ ਕਿਵੇਂ ਕਹਿ ਸਕਦੇ? ਜੇ ਮੈਂ ਹੁਣ ਆਹ ਕੱਪੜੇ ਪਾਏ ਵੇ ਨੇ ਮੇਰੇ ਜਾਂ ਲੱਤ ਨੰਗੀ ਹੈ, ਤਾਂ ਇਹਨੂੰ ਤੁਸੀਂ ਇਹ ਥੋੜ੍ਹੀ ਕਹੋਗੇ ਮੈਂ ਪੈਂਟ ਪਾਈ ਹੋਈ ਹੈ, ਨੰਗਾ ਹੀ ਕਹੂੰਗਾ।
ਉਹ ਧਰਮ ਦਾ ਪ੍ਰਚਾਰ ਕਰਨਾ ਜਾਣਦੇ ਨੇ, ਧਰਮ ਦਾ ਪ੍ਰਚਾਰ ਕਰਨਾ, ਇਹਦੇ ਵਿੱਚ ਆਪਣੀ ਲੱਤ ਨਾ ਫਸਾਉਣ।
ਤੁਹਾਨੂੰ ਕੋਈ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਤੁਸੀਂ ਆਪਣਾ ਘਰੇ ਬੈਠੋ, ਲੇਕਿਨ ਪ੍ਰੇਮਾਨੰਦ ਮਹਾਰਾਜ ਜੀ ਦਾ ਜੋ ਉਪਦੇਸ਼ ਹੈ ਪੂਰੀ ਦੁਨੀਆ ਉਹਨਾਂ ਨੂੰ ਸਰਾਉਂਦੀ ਹੈ। ਮੈਂ ਉਹਨਾਂ ਨੂੰ ਇਸ ਗੱਲ ਤੇ ਡੰਡਵਤ ਕਰਦਾ।
ਜੇਕਰ ਗੱਲ ਅਨਿਰੁੱਧ ਆਚਾਰੀਆ ਦੀ ਕੀਤੀ ਜਾਵੇ, ਪ੍ਰੇਮਾਨੰਦ ਮਹਾਰਾਜ ਦੀ ਕੀਤੀ ਜਾਵੇ, ਤਾਂ ਉਹ ਸਾਰੇ ਕਿਤੇ ਨਾ ਕਿਤੇ ਟਰੋਲ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਇੱਕ ਔਰਤ ਇੱਕ ਤੋਂ ਵੱਧ ਰਿਲੇਸ਼ਨ ਬਣਾਉਣ ਦੇ ਵਾਲੀ ਨੂੰ ਹਮੇਸ਼ਾ ਵੈਸ਼ਿਆ ਹੀ ਮੰਨਿਆ ਜਾਂਦਾ।
ਉਹ ਕਹਿੰਦੀ ਹੈ ਕਿ ਉਹਨੇ ਔਰਤ ਨੂੰ ਲੈ ਕੇ ਬਿਆਨ ਦਿੱਤਾ ਹੈ। ਜੇਕਰ ਮਰਦ ਵਿਆਹ ਤੋਂ ਬਾਅਦ ਚਾਰ ਥਾਂ ਵੀ ਮੂੰਹ ਮਾਰਦਾ, ਮਰਦ ਤੇ ਕੋਈ ਬਿਆਨ ਨਹੀਂ, ਔਰਤ ਨੂੰ ਲੈ ਕੇ ਇਸ ਤਰੀਕੇ ਦੇ ਬਿਆਨ ਦਿੱਤੇ ਜਾ ਰਹੇ ਨੇ।
ਤੁਹਾਡੀਆਂ ਫਿਲਮਾਂ ਦੇ ਨਾਲ ਸਾਡੇ ਸਮਾਜ ਦੇ ਵਿੱਚ ਗੰਦ ਵਧਿਆ, ਇਹ ਦਿਨ ਤਾਂ ਦੇਖਣੇ ਪਏ ਆ। ਇਸ Actress ਨੂੰ ਮੈਂ ਪੁੱਛਦਾ, ਤੁਹਾਡਾ ਇਸ ਸਮਾਜ ਵਿੱਚ ਤੁਸੀਂ ਸਾਡੇ ਸਮਾਜ ਨੂੰ ਗੰਦਾ ਕੀਤਾ। ਮਰਦ ਦੀ ਕੋਈ ਇੱਜ਼ਤ ਨਹੀਂ ਹੈਗੀ, ਮਰਦ ਦੇ ਨਾ ਕੋਈ ਸੰਵਿਧਾਨ ਆ, ਨਾ ਕੋਈ ਕਾਨੂੰਨ ਆ। ਮਰਦ ਤਾਂ ਇੱਕ ਜਿਹੜਾ ਹੈਗਾ ਦੋ ਚੱਕੀਆਂ ਦੇ ਵਿੱਚ ਪਿਸਦਾ ਹੋਇਆ ਮੰਨ ਲਓ ਦਾਣਿਆਂ ਦੀ ਤਰ੍ਹਾਂ।
ਜਿਹੜੀਆਂ ਕੁੜੀਆਂ 25-25 ਸਾਲ ਦੀਆਂ ਚਾਰ ਚਾਰ ਥਾਵੀਂ, ਪੰਜ ਪੰਜ ਥਾਵੀਂ ਮੂੰਹ ਮਾਰਦੀਆਂ ਨੇ, ਉਸ ਤੋਂ ਬਾਅਦ ਵਿਆਹ ਕਰਾਉਂਦੀਆਂ ਨੇ, ਰਿਸ਼ਤਾ ਟਿਕਦਾ ਨਹੀਂਗਾ, ਵੈਸ਼ਿਆ ਦੇ ਸਮਾਨ ਨੇਗੇ, ਤੁਸੀਂ ਉਹਦੀ ਸਰਾਹਨਾ ਕਰਦੇ ਹੋ ਵੀ ਵੈਸ਼ਿਆ?
ਇੱਕ ਔਰਤ ਇੱਕ ਤੋਂ ਵੱਧ ਰਿਲੇਸ਼ਨ ਬਣਾਉਣ ਦੇ ਵਾਲੀ ਨੂੰ ਹਮੇਸ਼ਾ ਵੈਸ਼ਿਆ ਹੀ ਮੰਨਿਆ ਜਾਂਦਾ।
ਪੰਜਾਬ ਦੇ ਵਿੱਚ ਲਿਵਿੰਗ ਰਿਲੇਸ਼ਨ ਨੂੰ ਲੈ ਕੇ ਦਰਅਸਲ ਕਾਫੀ ਜ਼ਿਆਦਾ ਵਾਦ ਵਿਵਾਦ ਚੱਲ ਰਿਹਾ। ਜੇਕਰ ਗੱਲ ਅਨਿਰੁੱਧ ਆਚਾਰੀਆ ਦੀ ਕੀਤੀ ਜਾਵੇ, ਪ੍ਰੇਮਾਨੰਦ ਮਹਾਰਾਜ ਦੀ ਕੀਤੀ ਜਾਵੇ, ਤਾਂ ਉਹ ਸਾਰੇ ਕਿਤੇ ਨਾ ਕਿਤੇ ਟਰੋਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕਈ ਲੋਕ ਸਰਾਹਨਾ ਵੀ ਕਰ ਰਹੇ ਨੇ ਕਿਉਂਕਿ ਉਹਨਾਂ ਦੇ ਵੱਲੋਂ ਕਈ ਬਿਆਨ ਦਿੱਤੇ ਗਏ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਗੁੱਸੇ ਦੇ ਵਿੱਚ ਵੀ ਨੇ, ਕਈ ਸਰਾਹਨਾ ਵੀ ਕਰ ਰਹੇ ਨੇ। ਤਾਂ ਇਸ ਸਮੇਂ ਇਸ ਪੂਰੇ ਮਾਮਲੇ ਨੂੰ ਲੈ ਕੇ ਗੱਲਬਾਤ ਕਰਨ ਲਈ ਬਾਬਾ Harjit Singh Rasulpur ਸਾਡੇ ਨਾਲ, ਆਪਾਂ ਗੱਲਬਾਤ ਕਰਾਂਗੇ ਕਿ ਉਹ ਇਸ ਪੂਰੇ ਮਾਮਲੇ ਨੂੰ ਕਿਸ ਤਰੀਕੇ ਨਾਲ ਵੇਖਦੇ। ਸੋ Baba Ji, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਸਿੱਧੇ ਤੌਰ ਤੇ ਕਹਿੰਦੇ ਵੀ ਜਿਹੜੇ ਲੋਕ ਨੰਗੇ ਹੋ ਕੇ ਨੱਚਦੇ ਨੇ ਉਹਨੂੰ ਨੰਗਾ ਹੀ ਕਹਾਂਗੇ, ਉਹ ਉਸੇ ਦੇ ਲਾਇਕ ਨੇ?
ਦੇਖੋ, ਸਾਧੂ ਦਾ ਧਰਮ ਹੈ ਕਿ ਸੱਚ ਬੋਲਣਾ। ਸੱਚ ਕੌੜਾ ਹੁੰਦਾ ਕਿਉਂਕਿ ਜ਼ਿਆਦਾਤਰ ਝੂਠ ਦਾ ਪਸਾਰਾ, ਤੇ ਉਹਨਾਂ ਨੇ ਕੋਈ ਗਲਤ ਨਹੀਂ ਕਿਹਾ, ਬਿਲਕੁਲ ਸੱਚ ਕਿਹਾ। ਅਗਰ ਨੰਗੇ ਨੂੰ ਨੰਗਾ ਨਹੀਂ ਕਹਾਂਗੇ ਤਾਂ ਕੀ ਕਹਾਂਗੇ? ਸੋ ਇਹ ਤਾਂ ਸਿਆਣੇ ਨੇ, ਚਾਹੇ ਆਪਾਂ ਤੁਸੀਂ ਆਪਣੇ ਘਰੇ ਮਾਂ ਬਾਪ ਨੂੰ, ਕਿਸੇ ਪੇਰੈਂਟਸ ਨੂੰ ਪੁੱਛ ਲਓ, ਨੰਗੇ ਨੂੰ ਨੰਗਾ ਹੀ ਕਿਹਾ ਜਾਂਦਾ, ਉਹਨੂੰ ਕਿਵੇਂ ਕਹਿ ਸਕਦੇ? ਜੇ ਮੈਂ ਹੁਣ ਆਹ ਕੱਪੜੇ ਪਾਏ ਵੇ ਨੇ ਮੇਰੇ ਜਾਂ ਲੱਤ ਨੰਗੀ ਹੈ, ਤਾਂ ਇਹਨੂੰ ਤੁਸੀਂ ਇਹ ਥੋੜ੍ਹੀ ਕਹੋਗੇ ਮੈਂ ਪੈਂਟ ਪਾਈ ਹੋਈ ਹੈ, ਨੰਗਾ ਹੀ ਕਹੋਗੇ। ਸੋ ਬਿਲਕੁਲ ਉਹਨਾਂ ਦੀ ਗੱਲ ਜਾਇਜ਼ ਹੈ।
ਸੋ ਬਿਲਕੁਲ, ਪਰ ਕਿਤੇ ਨਾ ਕਿਤੇ ਲੋਕ ਸਰਾਹਨਾ ਵੀ ਕਰ ਰਹੇ ਨੇ, ਕਈ ਲੋਕ ਕਹਿ ਰਹੇ ਨੇ ਬਿਲਕੁਲ ਸਹੀ ਕਿਹਾ ਉਹਨਾਂ ਨੇ, ਪਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਲੋਕ ਕਹਿ ਰਹੇ ਨੇ ਉਹ ਧਰਮ ਦਾ ਪ੍ਰਚਾਰ ਕਰਨਾ ਜਾਣਦੇ ਨੇ, ਧਰਮ ਦਾ ਪ੍ਰਚਾਰ ਕਰਨ, ਇਹਦੇ ਵਿੱਚ ਆਪਣੀ ਲੱਤ ਨਾ ਫਸਾਉਣ।
ਇਹਦੇ ਵਿੱਚ ਲੱਤ ਫਸਾਉਣ ਵਾਲੀ ਕੋਈ ਗੱਲ ਨਹੀਂ। ਜਿਹੜੇ ਲੋਕ ਉਹਨਾਂ ਨੂੰ ਇਹ ਗੱਲ ਕਹਿੰਦੇ ਨੇ, ਮੈਂ ਉਹਨਾਂ ਨੂੰ ਕਹਾਂਗਾ ਕਿ ਤੁਸੀਂ ਆਪਣੇ ਬੱਚੇ ਪਾਲੋ, ਤੁਹਾਨੂੰ ਉਹਨਾਂ ਵਿੱਚ ਆਉਣ ਦੀ ਲੋੜ ਨਹੀਂ ਹੈ। ਸਾਧੂ ਸਾਰੇ ਸੰਸਾਰ ਦਾ, ਸਾਧੂ ਸਾਰੇ ਸਮਾਜ ਦਾ, ਸਾਧੂ ਇਸ ਦੇਸ਼ ਦਾ, ਉਹਦਾ ਰਾਈਟ ਹੈ, ਉਹਦਾ ਅਧਿਕਾਰ ਹੈ, ਉਹਦਾ ਕਰਮ ਹੈ ਸੱਚ ਬੋਲਣਾ। ਤੁਹਾਨੂੰ ਕੋਈ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਤੁਸੀਂ ਆਪਣਾ ਘਰੇ ਬੈਠੋ। ਲੇਕਿਨ ਪ੍ਰੇਮਾਨੰਦ ਮਹਾਰਾਜ ਜੀ ਦਾ ਜੋ ਉਪਦੇਸ਼ ਹੈ, ਪੂਰੀ ਦੁਨੀਆ ਉਹਨਾਂ ਨੂੰ ਸਰਾਹੁੰਦੀ ਹੈ। ਮੈਂ ਉਹਨਾਂ ਨੂੰ ਇਸ ਗੱਲ 'ਤੇ ਡੰਡਵਤ ਕਰਦਾ।
ਉਹ ਤਾਂ ਠੀਕ ਹੈ, ਪਰ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੇ ਕਿਹਾ ਸੀਗਾ ਵੀ ਜਿਹੜੀਆਂ ਕੁੜੀਆਂ 25-25 ਸਾਲ ਦੀਆਂ ਚਾਰ ਚਾਰ ਥਾਵੀਂ, ਪੰਜ ਪੰਜ ਥਾਵੀਂ ਮੂੰਹ ਮਾਰਦੀਆਂ ਨੇ, ਉਸ ਤੋਂ ਬਾਅਦ ਵਿਆਹ ਕਰਾਉਂਦੀਆਂ ਨੇ, ਰਿਸ਼ਤਾ ਟਿਕਦਾ ਨਹੀਂਗਾ, ਵੈਸ਼ਿਆ ਦੇ ਸਮਾਨ ਨੇਗੇ, ਤੁਸੀਂ ਉਹਦੀ ਸਰਾਹਨਾ ਕਰਦੇ ਹੋ ਵੀ ਵੈਸ਼ਿਆ?
ਡੈਫੀਨੇਟਲੀ। ਦੇਖੋ, ਕਾਰਨ ਕੀ ਹੈ, ਕੋਈ ਵੀ ਮਾਂ-ਬਾਪ ਇੱਕ ਵੀ ਅੱਜ ਦੇ ਯੁੱਗ ਵਿੱਚ ਇਹ ਕਹਿ ਦੇਵੇ, ਕੋਈ ਭੈਣ ਭਾਈ ਕਹਿ ਦੇਵੇ ਜਾਂ ਗੁਰਮਤਿ ਕਹਿ ਦੇਵੇ ਜਾਂ ਕੋਈ ਸਾਧੂ ਕਹਿ ਦੇਵੇ ਕਿ ਇੱਕ ਔਰਤ ਇੱਕ ਤੋਂ ਵੱਧ ਰਿਲੇਸ਼ਨ ਬਣਾਉਣ ਦੇ ਵਾਲੀ ਨੂੰ ਹਮੇਸ਼ਾ ਵੈਸ਼ਿਆ ਹੀ ਮੰਨਿਆ ਜਾਂਦਾ, ਉਹਨੂੰ ਕਦੇ ਵੀ ਇਹ ਨਹੀਂ ਕਿਹਾ ਜਾਂਦਾ ਕਿ ਇਹ ਪਤੀਵਰਤਾ ਹੈ।
ਇਸੇ ਤਰ੍ਹਾਂ ਇੱਕ ਐਕਟਰ ਹੈ ਦਿਸ਼ਾ ਪਟਾਨੀ, ਉਹਦੀ ਭੈਣ ਹੈਗੀ ਹੈ ਖੁਸ਼ਬੂ ਪਟਾਨੀ, ਉਹ ਕਹਿੰਦੀ ਹੈ ਕਿ ਉਹਨੇ ਔਰਤ ਨੂੰ ਲੈ ਕੇ ਬਿਆਨ ਦਿੱਤਾ ਹੈ, ਜੇਕਰ ਮਰਦ ਵਿਆਹ ਤੋਂ ਬਾਅਦ ਚਾਰ ਥਾਵੀਂ ਮੂੰਹ ਮਾਰਦਾ, ਮਰਦ ਤੇ ਕੋਈ ਬਿਆਨ ਨਹੀਂ, ਔਰਤ ਨੂੰ ਲੈ ਕੇ ਇਸ ਤਰੀਕੇ ਦੇ ਬਿਆਨ ਦਿੱਤੇ ਜਾ ਰਹੇ ਨੇ। ਲੱਖਾਂ ਹੀ ਸਾਲਾਂ ਤੋਂ, ਇੰਨੇ ਸਾਲਾਂ ਤੋਂ ਔਰਤਾਂ ਦੇ ਤਸੱਦਦ ਹੋ ਰਿਹਾ, ਉਹਦੀ ਕੋਈ ਗੱਲ ਨਹੀਂ ਕਰਦਾ। ਅੱਜ ਕੁੜੀਆਂ ਜੇਕਰ ਆਪਣੀ ਮਰਜ਼ੀ ਦੇ ਨਾਲ ਜੀ ਰਹੀਆਂ ਨੇ, ਇੰਡੀਪੈਂਡੈਂਟ ਹੋ ਕੇ ਜੀ ਰਹੇ ਨੇ, ਇਹ ਪਾਬੰਦੀਆਂ ਖੜੀਆਂ ਕਰਦੇ ਨੇ। ਉਹ 'ਤੇ ਕੀ ਸਵਾਲ ਹੈ ਫਿਰ ਤੁਹਾਡਾ?
ਕਾਰਨ ਕੀ ਹੈ, ਮਰਦ ਦੀ ਕੋਈ ਇੱਜ਼ਤ ਨਹੀਂ ਹੈਗੀ, ਮਰਦ 'ਤੇ ਨਾ ਕੋਈ ਸੰਵਿਧਾਨ ਹੈ, ਨਾ ਕੋਈ ਕਾਨੂੰਨ ਹੈ। ਮਰਦ ਤਾਂ ਇੱਕ ਜਿਹੜਾ ਹੈਗਾ ਦੋ ਚੱਕੀਆਂ ਦੇ ਵਿੱਚ ਪਿਸਦਾ ਹੋਇਆ ਮੰਨ ਲਓ ਦਾਣਿਆਂ ਦੀ ਤਰ੍ਹਾਂ ਹੈ। ਕਿਉਂਕਿ ਕਾਰਨ ਕੀ ਹੈ, ਜੇ ਅੱਜ ਦਾ ਯੁੱਗ ਦੇਖੀਏ ਜਾਵੇ, ਔਰਤ ਨੂੰ ਕੀ ਕਿਹਾ ਜਾਂਦਾ? ਹਮੇਸ਼ਾ ਜਿਹਦਾ ਸਤਿਕਾਰ ਹੋਵੇ, ਜਿਹਦਾ ਮਾਣ ਹੋਵੇ, ਜਿਹਨੂੰ ਲੋਕ ਆਪਣੀ ਇੱਜ਼ਤ ਮੰਨਦੇ ਆ, ਉਸੇ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਬੰਦੇ ਦੀ ਕਾਹਦੀ ਇੱਜ਼ਤ ਹੈ? ਇੱਜ਼ਤ ਤਾਂ ਔਰਤ ਦੀ ਹੈ ਅਤੇ ਔਰਤ ਦੀ ਉਹ ਸਮਾਜ ਦੇ ਹੱਥ ਵਿੱਚ ਹੈ। ਇਸ ਗੱਲ ਕਰਕੇ ਇਹ ਜਿਹੜਾ ਉਹਨਾਂ ਦਾ ਇੱਕ ਆਪਣੇ ਚੰਗੇ ਸਾਧੂ ਦੇ ਪ੍ਰਤੀ ਜਾਂ ਕਿਸੇ ਨੇ ਟਿੱਪਣੀ ਕੀਤੀ ਹੈ, ਉਹਨੇ ਮਾੜੀ ਟਿੱਪਣੀ ਕਰੀ ਹੈ। ਜਿਹੜਾ ਅੱਜ ਦਾ ਜਿਹੜਾ ਅਧਿਕਾਰ ਨੇ, ਚੰਗੇ ਪਾਸੇ ਇਹਨਾਂ ਨੂੰ ਯੂਜ਼ ਕਰੀਏ। ਜਿਹੜੇ Actress ਨੇ, ਉਹਨਾਂ ਦਾ ਕੀ ਮੰਨ ਲਓ ਕਰੈਕਟਰ ਆ, ਉਹਨਾਂ ਨੇ ਕੀ ਸਮਾਜ 'ਚ ਪਰੋਸਿਆ, ਉਹਨਾਂ ਦੀ ਕੀ ਇਸ ਸਮਾਜ ਵਿੱਚ ਦੇਣ ਹੈ, ਉਹ ਸਾਰਾ ਸਮਾਜ ਜਾਣਦਾ। ਤੁਹਾਡੀਆਂ ਫਿਲਮਾਂ ਦੇ ਨਾਲ ਸਾਡੇ ਸਮਾਜ ਦੇ ਵਿੱਚ ਗੰਦ ਵਧਿਆ, ਇਹ ਦਿਨ ਤਾਂ ਦੇਖਣੇ ਪਏ ਆ। ਇਸ Actress ਨੂੰ ਮੈਂ ਪੁੱਛਦਾ, ਤੁਹਾਡਾ ਇਸ ਸਮਾਜ ਵਿੱਚ ਤੁਸੀਂ ਸਾਡੇ ਸਮਾਜ ਨੂੰ ਗੰਦਾ ਕੀਤਾ, ਨਾ ਕਿ ਤੁਸੀਂ ਸਾਡੇ ਸਮਾਜ ਨੂੰ ਸਰਾਰਿਆ।
ਤੁਸੀਂ ਕਹਿ ਰਹੇ ਹੋ ਮਰਦ ਦੀ ਕੋਈ ਇੱਜ਼ਤ ਨਹੀਂ ਹੁੰਦੀ, ਜੇਕਰ ਹੋਟਲ ਦੇ ਕਮਰੇ ਦੇ ਵਿੱਚ ਇੱਕ ਕੁੜੀ ਮੁੰਡਾ ਫੜੇ ਜਾਂਦੇ ਨੇ ਤਾਂ ਮਰਦ ਜਿਹੜਾ ਆ ਜ਼ਲੀਲ ਨਹੀਂ ਹੁੰਦਾ?
ਦੇਖੋ, ਕਾਰਨ ਕੀ ਹੈ, ਜਲਾਲਤ ਜਿਹੜੀ ਆ ਕਿਸੇ ਹੱਦ ਤੱਕ ਹੈ, ਲੇਕਿਨ ਮਰਦ 'ਤੇ ਪਰਚਾ ਜ਼ਰੂਰ ਹੋਊਗਾ ਕਿ ਉਹ ਕਿਸੇ ਦੇ ਨਾਲ ਸੋਇਆ, ਲੇਕਿਨ ਜੇ ਅਗਰ ਕੋਈ ਉਹਨੂੰ ਔਰਤ ਲੈ ਕੇ ਗਈ ਹੈ ਇੱਕ ਉਹਦੇ ਨਾਲ, ਤਾਂ ਉੱਥੇ ਔਰਤ ਦੇ ਅੰਗੇਸਟ ਕੋਈ FIR ਨਹੀਂ ਹੁੰਦੀ, ਮਰਦ 'ਤੇ ਹੀ ਹੁੰਦੀ ਹੈ ਜੇ ਉਹ ਇੱਕ ਵੀ ਬਿਆਨ ਦੇ ਦਿੰਦਾ। ਸੋ ਇਸ ਗੱਲ ਕਰਕੇ ਜਿਹੜਾ ਸਾਡਾ ਸੰਵਿਧਾਨ ਹੈ, ਉਹਦੇ ਵਿੱਚ ਵੀ ਮਰਦ ਨੂੰ ਇੱਕ ਗੁਲਾਮੀ ਦੀ ਜ਼ਿੰਦਗੀ ਜੀਣੀ ਪੈ ਰਹੀ ਹੈ, ਉਹਨੂੰ ਆਜ਼ਾਦੀ ਨਹੀਂ ਹੈਗੀ। ਉਹ ਸੱਚ ਨਾ ਬੋਲੇ, ਅੱਜ ਤੱਕ ਜਿੰਨੇ ਆਪਣੇ ਔਰਤਾਂ ਨੂੰ ਅਧਿਕਾਰ ਮਿਲੇ ਨੇ, ਇਹਨਾਂ ਪਿੱਛੇ ਸਾਰੇ ਜਿਹੜੇ ਪ੍ਰੋਟੈਸਟ ਨੇ ਮਰਦਾਂ ਨੇ ਵੱਧ ਚੜ੍ਹ ਕੇ ਲਾਏ ਨੇ। ਕਿੰਨੀਆਂ ਔਰਤਾਂ ਨੇ ਆਪਣੇ ਪਤੀ ਮਾਰਤੇ, ਉਦੋਂ ਇਹ ਬੀਬੀਆਂ ਜਿਹੜੀਆਂ ਅੱਜ ਬੋਲਦੀਆਂ ਪ੍ਰੇਮਾਨੰਦ ਮਹਾਰਾਜ ਜੀ ਨੂੰ, ਉਦੋਂ ਕਿੱਥੇ ਮਰ ਗਈਆਂ? ਉਹਨਾਂ ਦੇ ਅਗੇਂਸਟ ਕਿਉਂ ਨਹੀਂ ਤੁਸੀਂ ਬੋਲੀਆਂ ਆ ਕੇ? ਉਦੋਂ ਉਹ ਵੀ ਤਾਂ ਪਤੀ ਕਿਸੇ ਦੀਆਂ ਪਤੀਆਂ, ਉਹ ਅਗਲਾ ਵਿਆਹ ਕੇ ਲਾਉਂਦਾ, ਆਪਣਾ ਪੂਰਾ ਜੀਵਨ, ਆਪਣਾ ਸਾਰਾ ਤਨ ਮਨ ਧਨ ਸਭ ਕੁਛ ਇੱਕ ਔਰਤ ਦੇ ਚਰਨਾਂ 'ਚ ਅਰਪਣ ਕਰਿਆ। ਕਿਸੇ ਨੇ ਡਰੰਮ 'ਚ ਪਾਤਾ, ਕਿਸੇ ਨੇ ਸੱਪ ਲੜਾ ਕੇ ਮਾਰਤਾ, ਕਿਸੇ ਨੇ ਕਰੰਟ ਲਾ ਕੇ, ਆਪਣੇ ਆਸ਼ਕਾਂ ਦੇ ਨਾਲ, ਨਜਾਇਜ਼ ਸੰਬੰਧਾਂ ਦੇ ਨਾਲ ਮਿਲ ਕੇ ਕਿੰਨੇ ਮਰਦਾਂ ਦਾ ਕਤਲੇਆਮ ਹੋਇਆ। ਕੋਈ ਔਰਤ ਬੋਲੀ ਉਹਨਾਂ ਦੇ ਪੱਖ 'ਚ? ਕੋਈ ਨਹੀਂ ਬੋਲਦੀ। ਅੱਜ ਸੱਚ ਥੋੜ੍ਹਾ ਜਿਹਾ ਬੋਲਿਆ ਤੇ ਮਿਰਚਾਂ ਸਾਰਿਆਂ ਨੂੰ ਲੱਗ ਗਈਆਂ।
ਨਹੀਂ, ਫਿਰ ਲਿਵਿੰਗ ਰਿਲੇਸ਼ਨ ਨੂੰ ਕਿਵੇਂ ਦੇਖਦੇ ਹੋ? ਲੋਕ ਕਹਿੰਦੇ ਵੀ ਕੁੜੀਆਂ ਆਪਣੀ ਮਰਜ਼ੀ ਦੇ ਨਾਲ ਰਹਿ ਰਹੀਆਂ ਨੇ, ਮੁੰਡਾ ਆਪਣੀ ਮਰਜ਼ੀ ਦੇ ਨਾਲ ਰਹਿ ਰਿਹਾ, ਤੁਸੀਂ ਕੌਣ ਹੁੰਦੇ ਹੋ ਸਵਾਲ ਚੱਕਣ ਵਾਲੇ ਕਿ ਤੁਸੀਂ ਰਿਲੇਸ਼ਨਸ਼ਿਪ ਦੇ ਵਿੱਚ ਨਹੀਂ ਰਹਿ ਸਕਦੇ?
ਹੁਣ ਤਾਂ ਕੋਰਟ ਨੇ ਵੀ ਮਨਾ ਕਰਤਾ, ਜਿਹੜੇ ਲਿਵਿੰਗ ਰਿਲੇਸ਼ਨ ਦੇ ਵਿੱਚ ਬਹੁਤ ਸਾਰੇ ਸਿਕਿਉਰਿਟੀ ਪਰਪਸ 'ਤੇ ਜਦੋਂ ਉਹਨਾਂ ਨੂੰ ਥ੍ਰੈਟਸ ਆਉਂਦੇ ਨੇ, ਉਹ ਜਾਂਦੇ ਨੇ ਉੱਥੇ, ਕੋਰਟ ਨੇ ਵੀ ਉਹਨਾਂ ਨੂੰ ਮਨਾ ਕਰਤਾ ਕਿ ਅਸੀਂ ਇਹਨਾਂ ਰਿਲੇਸ਼ਨਾਂ ਨੂੰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰਾ ਸਕਦੇ।
ਤਾਂ ਤੁਹਾਡਾ ਕੀ ਕਹਿਣਾ, ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿਣਾ ਗਲਤ ਹੈ?
ਬਿਲਕੁਲ ਗਲਤ ਹੈ ਜੀ, ਮੈਂ ਇਹਦੇ ਕਦੇ ਪੱਖ 'ਚ ਨਹੀਂ ਹੈਗਾ। ਕੋਈ ਵੀ ਸਮਾਜ ਜਿਹੜਾ, ਕੋਈ ਸਾਧੂ, ਕੋਈ ਧੀ ਭੈਣ, ਮਾਂ ਬਾਪ, ਜਿਨ੍ਹਾਂ ਨੂੰ ਆਪਣੇ ਗੁਰੂਆਂ ਦੇ ਨਾਲ, ਆਪਣੇ ਸੰਸਕ੍ਰਿਤੀ ਨਾਲ ਪਿਆਰ ਹੈ, ਜਿਨ੍ਹਾਂ ਨੂੰ ਆਪਣੀ ਇੱਜ਼ਤ ਨਾਲ ਪਿਆਰ ਹੈ, ਉਹ ਆਪਣੇ ਸਵੱਪਣ ਨੂੰ ਹਮੇਸ਼ਾ ਸੰਭਾਲ ਕੇ ਰੱਖਦਾ, ਕਿਉਂਕਿ ਵਿਆਹ ਜਿਹੜਾ ਇੱਕ ਚੀਜ਼ ਦਾ ਹੁੰਦਾ, ਵਿਆਹ ਕਿਸੇ ਦੇ ਘਰ ਦਾ ਨਹੀਂ ਹੁੰਦਾ, ਕਿਸੇ ਦੀ ਨੌਕਰੀ ਦਾ ਹੁੰਦਾ, ਵਾਸ਼ਨਾ ਦਾ। ਜੇ ਗੱਲ ਕਰਾਂ ਮੈਂ ਸਿੱਧੇ ਸ਼ਬਦਾਂ, ਕਾਮ ਦਾ ਹੀ ਵਿਆਹ ਹੁੰਦਾ। ਜੇ ਕਾਮ ਹੀ ਪਹਿਲਾਂ ਤੁਸੀਂ ਆਪਣਾ ਹੰਢਾ ਲਿਆ ਤੇ ਫਿਰ ਵਿਆਹ ਕਾਹਦਾ ਕਰਨਾ?
ਨਹੀਂ, ਫਿਰ ਤੁਸੀਂ ਕਹਿ ਰਹੇ ਹੋ ਕਿ ਚਲੋ ਆਪਣਾ ਆਪਣਾ ਨਜ਼ਰੀਆ ਹੁੰਦਾ, ਤੁਸੀਂ ਕਹਿ ਰਹੇ ਹੋ ਲਿਵਿੰਗ ਰਿਲੇਸ਼ਨ 'ਚ ਰਹਿਣਾ ਗਲਤ ਹੈ, ਮੈਂ ਖਿਲਾਫ ਹਾਂ, ਪਰ ਸਵਾਲ ਇੱਥੇ ਵੀ ਹੈ, ਕੁੜੀ ਆਪਣੀ ਮਰਜ਼ੀ ਦੇ ਨਾਲ ਉਹਦੇ ਨਾਲ ਰਹਿੰਦੀ ਹੈ, ਉਸਨੇ ਤੈਅ ਕਰਨਾ ਹੈ ਕੁਝ ਮਹੀਨੇ ਰਹਿ ਕੇ ਵੀ ਮੈਂ ਇਹਦੇ ਨਾਲ ਵਿਆਹ ਕਰਾਵਾਂ ਕਿ ਨਹੀਂ ਕਰਾਵਾਂ, ਕਿਉਂਕਿ ਜੇਕਰ ਦੂਸਰੇ ਪਾਸੇ ਦੀ ਗੱਲ ਕੀਤੀ ਜਾਵੇ, ਡਿਵੋਰਸ ਰੇਟ ਬਹੁਤ ਵੱਧ ਰਿਹਾ ਪੰਜਾਬ ਦੇ ਵਿੱਚ। ਅਰਬਨ ਏਰੀਆਜ਼ ਦੀ ਗੱਲ ਕੀਤੀ ਜਾਵੇ, 34 ਤੋਂ 35% ਲੋਕਾਂ ਦੇ ਡਿਵੋਰਸ ਹੋ ਰਹੇ ਨੇ। ਜੇ ਲਿਵਿੰਗ ਦੇ ਵਿੱਚ ਰਹਿ ਕੇ ਉਹ ਸੁਖੀ ਵਸਦੇ ਨੇ ਤਾਂ ਇਹਨਾਂ ਨੂੰ ਕੀ ਤਕਲੀਫ ਹੈ?
ਦੇਖੋ, ਕਾਰਨ ਕੀ ਹੈ, ਤਕਲੀਫ ਤਾਂ ਹੋਣੀ ਓ ਆ, ਕਿਉਂਕਿ ਸਾਧੂ ਨੂੰ ਆਪਣੇ ਸਮਾਜ ਦਾ ਫਿਕਰ ਹੈ। ਅੱਜ ਲਿਵਿੰਗ ਰਿਲੇਸ਼ਨ ਵਾਲਿਆਂ ਦੇ ਰਹਿਣ ਦਾ ਇੱਕ ਪਾਰਟ ਆ ਕਿ ਅੱਜ ਇੱਕ ਦੇ ਨਾਲ ਰਹਿ ਲਏ, ਥੋੜ੍ਹੇ ਦਿਨ ਉਹਦੇ ਬਾਅਦ ਦੂਸਰੇ ਨਾਲ ਰਹਿ ਲਏ। ਉਹਨਾਂ ਦਾ ਕੀ ਆ ਕਿ ਜਿਹੜੀਆਂ ਚਾਰ ਚਾਰ ਪੰਜ ਪੰਜ ਜਗ੍ਹਾ ਪਹਿਲਾਂ ਲਿਵਿੰਗ ਰਿਲੇਸ਼ਨ 'ਚ ਰਹਿ ਲਈਆਂ, ਉਹਨਾਂ ਨੂੰ ਅਸੀਂ ਕਦੇ ਵੀ ਸਮਾਜ ਵਿੱਚ ਇੱਜ਼ਤ ਨਹੀਂ ਮਿਲਦੀ। ਸੋ ਕਾਰਨ ਕੀ ਹੈ, ਉਹ ਵਿਸ਼ਵਾਸ ਨਹੀਂ ਨਾ ਬਣਿਆ। ਅੱਜ ਤੁਹਾਡੇ ਨਾਲ ਕੋਈ ਰਹਿ ਲਈ, ਪਰਸੋਂ ਹੋਰ ਨਾਲ ਰਹਿ ਲਈ, ਚੌਥੇ ਹੋਰ ਨਾਲ ਰਹਿ ਲਈ, ਤੁਸੀਂ ਕਿਵੇਂ ਕਰੋਗੇ ਕਿ ਉਹਨਾਂ 'ਤੇ ਵਿਸ਼ਵਾਸ ਬਿਠਾਓਗੇ? ਅਗਰ ਅੱਜ ਤੁਹਾਨੂੰ ਆਪਣੇ ਮਾਂ-ਬਾਪ 'ਤੇ ਭਰੋਸਾ ਨਹੀਂ ਕਿ ਮਾਂ-ਬਾਪ ਤੁਹਾਨੂੰ ਚੰਗਾ ਵਰ ਲੱਭ ਕੇ ਦਿੰਦਾ, ਮਾਂ-ਬਾਪ ਤੁਹਾਡਾ ਜੀਵਨ ਦੀ ਹਰ ਚੀਜ਼ ਨੂੰ ਦੇਖਦਾ, ਇਹਨਾਂ ਨੂੰ ਆਪਣੇ ਮਾਤਾ ਪਿਤਾ 'ਤੇ ਭਰੋਸਾ ਨਹੀਂ ਰਿਹਾ ਤਾਂ ਤੇ ਕਿਹਦੇ 'ਤੇ ਕਰਨਗੇ ਇਹ? ਇਸ ਕਰਕੇ ਲਿਵਿੰਗ ਰਿਲੇਸ਼ਨ ਜਿਹੜਾ ਇੱਕ ਟੇਢੇ ਢੰਗ ਦਾ ਵਰਡਸ ਹੈ। ਅਸਲ 'ਚ ਕਿਸੇ ਦੇ ਨਜਾਇਜ਼ ਸੰਬੰਧਾਂ ਨੂੰ ਹੀ ਆਪਾਂ ਉਹਨੂੰ ਕਹੀਏ ਕਿ ਵੀ ਜਿੱਥੇ ਖੁੱਲ੍ਹ ਕੇ ਆਜ਼ਾਦੀ ਆ, ਜਿੱਥੇ ਤੁਸੀਂ ਕਿਸੇ ਦੇ ਨਾਲ ਕਿੱਥੇ ਸੋ ਰਹੇ ਹੋ, ਕਿੱਥੇ ਜਾ ਰਹੇ ਹੋ, ਇਹ ਇੱਕ ਤਰ੍ਹਾਂ ਦੇ ਇਹਨੂੰ ਰਿਲੇਸ਼ਨ ਨੂੰ ਅਸੀਂ ਇੰਗਲਿਸ਼ ਦਾ ਵਰਡ ਦਿੱਤਾ ਕਿ ਲਿਵਿੰਗ ਰਿਲੇਸ਼ਨ ਹੈ। ਅਸਲ ਦੇ ਵਿੱਚ ਇਹਨੂੰ ਕਦੇ ਵੀ ਜਿਹੜਾ ਸਾਡਾ ਧਰਮ ਹੈ, ਸਾਡਾ ਸਮਾਜ ਹੈ, ਕਦੇ ਐਕਸੈਪਟ ਨਹੀਂ ਕਰਦਾ।
ਤੁਹਾਡੇ ਮੁਤਾਬਕ ਕਿਸੇ ਦੇ ਨਾਲ ਵੀ ਪ੍ਰੇਮ ਦੇ ਵਿੱਚ ਪੈਣਾ ਗਲਤ ਹੈ?
ਪ੍ਰੇਮ ਅਲੱਗ ਚੀਜ਼ ਹੈ, ਪ੍ਰੇਮ ਕੋਈ ਨਹੀਂ ਹੈ, ਇਹ ਤਾਂ ਇੱਕ ਅੰਡਰਸਟੈਂਡਿੰਗ ਹੈ। ਪ੍ਰੇਮ ਕਿਤੇ ਸਰੀਰ ਕਰਕੇ ਥੋੜ੍ਹੀ ਹੁੰਦਾ, ਪ੍ਰੇਮ ਤਾਂ ਵਨ ਸਾਈਡ ਲਵ ਹੁੰਦਾ। ਪ੍ਰੇਮ ਦੀ ਭਾਸ਼ਾ ਇਹ ਲੋਕ ਨਹੀਂ ਜਾਣਦੇ ਪ੍ਰੇਮ ਕੀ ਹੁੰਦਾ। ਜੇ ਪ੍ਰੇਮ ਇਹਨਾਂ ਨੂੰ ਸਮਝ ਆ ਜਾਵੇ ਤਾਂ ਫਿਰ ਪ੍ਰੇਮਾਨੰਦ ਮਹਾਰਾਜ ਦੀਆਂ ਗੱਲਾਂ ਹੀ ਸਮਝ ਆ ਜਾਣੀ ਤੀਆਂ। ਇਹ ਪ੍ਰੇਮ ਨਹੀਂ ਇਹ ਹੈਗਾ, ਇਹ ਵਾਸ਼ਨਾ ਹੈ। ਔਰ ਦੂਸਰਾ ਹੈਗਾ ਇੱਕ ਦੂਜੇ ਦਾ ਆਕਰਸ਼ਣ ਹੈ, ਕੁਛ ਸਮੇਂ ਹੈਗਾ, ਉਹਦੇ ਬਾਅਦ ਖਤਮ ਹੋ ਜਾਣਾ। ਇਹ ਹਮੇਸ਼ਾ ਇੱਦਾਂ ਹੀ ਚੱਲਦਾ ਹੈ।
ਤੁਹਾਡਾ ਕਹਿਣਾ ਮਤਲਬ ਹੈ ਕਿ ਸਿਰਫ ਕਾਮ ਦੇ ਲਈ ਲਿਵਿੰਗ 'ਚ ਰਹਿੰਦੀਆਂ ਨੇ?
ਦੇਖੋ, ਓਬਵੀਅਸ ਜਿਹੀ ਗੱਲ ਹੈ, ਕੋਈ ਵੀ ਬੰਦਾ ਸਟਾਰਟਿੰਗ ਜਿਹੜਾ ਚੱਲਦਾ ਹੈਗਾ ਕਿੱਥੋਂ ਤੋਂ ਕਰਦਾ ਹੈਗਾ। ਜਿੰਨਾ ਚਿਰ ਤੁਸੀਂ ਕਿਸੇ ਦੇ ਨਾਲ ਇਕੱਠੇ ਰਹਿ ਕੇ ਥੋੜ੍ਹੀ ਪ੍ਰੇਮ ਹੁੰਦਾ, ਦੂਰ ਰਹਿ ਕੇ ਵੀ ਪ੍ਰੇਮ ਹੁੰਦਾ। ਇੱਕ ਮਾਂ ਬਾਪ ਆਪਣੇ ਪਰਦੇਸਾਂ 'ਚ ਬੱਚਿਆਂ ਨੂੰ ਛੱਡ ਦਿੰਦਾ, ਇਕੱਲੇ ਛੱਡ ਕੇ ਇੱਥੇ ਰਹਿੰਦਾ, ਉਹਨਾਂ ਦਾ ਪ੍ਰੇਮ ਆਪਸ ਵਿੱਚ ਇਕੱਠੇ ਰਹਿਣਾ ਪ੍ਰੇਮ ਨਹੀਂ ਹੈਗਾ। ਲੇਕਿਨ ਇਕੱਠੇ ਜਿਹੜਾ ਰਹਿ ਕੇ ਤੁਸੀਂ ਆਪਸੀ ਰਿਲੇਸ਼ਨਸ ਵਿੱਚ ਜਿਹੜਾ ਆਉਣਾ, ਫਿਜ਼ੀਕਲੀ ਜਿਹੜਾ ਹੋਣਾ, ਉਹ ਗੁਨਾਹ ਹੈ।
ਨਹੀਂ, ਫਿਰ ਲਿਵਿੰਗ 'ਚ ਰਹਿਣਾ ਗਲਤ ਹੈ ਉਹ ਵੀ ਕਹਿ ਰਹੇ ਨੇ, ਤੁਸੀਂ ਵੀ ਕਹਿ ਰਹੇ ਹੋ। ਵਿਆਹ ਹੋ ਗਿਆ, ਵਿਆਹ ਤੋਂ 2 ਸਾਲ ਬਾਅਦ ਰਿਸ਼ਤਾ ਟੁੱਟ ਜਾਂਦਾ ਹੈ, ਉਹਦੀ ਜ਼ਿੰਮੇਵਾਰੀ ਪ੍ਰੇਮਾਨੰਦ ਮਹਾਰਾਜ ਜੀ ਲੈਣਗੇ?
ਦੇਖੋ, ਕਾਰਨ ਕੀ ਹੈ? ਜਿਨ੍ਹਾਂ ਨੇ ਤੁਹਾਨੂੰ ਜੰਮਿਆ, ਜਿਨ੍ਹਾਂ ਨੇ ਸਾਨੂੰ ਜੰਮਿਆ, ਜਿਹਨੂੰ ਪ੍ਰੇਮਾਨੰਦ ਮਹਾਰਾਜ ਜੀ, ਜਿਹਨਾਂ ਮਾਤਾ ਨੇ ਜੰਮਿਆ, ਜਿਹੜੇ ਸਾਡੇ ਪੁਰਖੇ ਨੇ, ਉਹਨਾਂ ਦੇ ਜਿਹੜੇ ਨੇ ਡਿਵੋਰਸ ਨਹੀਂ ਤੇ ਹੋਏ।
ਬਿਲਕੁਲ।
ਬਹੁਤ ਉਹਦਾ ਕਾਰਨ ਕੀ ਹੈ?
ਉਹ ਤਾਂ ਕਹਿੰਦੇ ਤਸਵੀਰਾਂ ਵੀ ਨਹੀਂ ਦੇਖਦੇ ਸੀ।
ਉਹਨਾਂ ਨੇ ਤਾਂ ਲਿਵਿੰਗ 'ਚ ਨਹੀਂ ਰਹੇ ਹੈਗੇ, ਉਹਨਾਂ ਦਾ ਸ਼ਕਲਾਂ ਨਹੀਂ ਦੇਖੀਆਂ। ਉਦੋਂ ਡਿਵੋਰਸ ਰੇਟ ਘੱਟ ਸੀਗਾ, ਉਦੋਂ ਕ੍ਰਾਈਮ ਘੱਟ ਸੀ, ਉਦੋਂ ਤਲਾਕ ਘੱਟ ਸੀ, ਉਦੋਂ ਆਪਸੀ ਝਗੜੇ ਘੱਟ ਸੀ। ਅਤੇ ਜਿਉਂ-ਜਿਉਂ ਇਹ ਲੋਕਾਂ ਨੂੰ ਆਜ਼ਾਦੀ ਮਿਲੀ ਆ ਇਕੱਠੇ ਰਿਲੇਸ਼ਨ ਬਣਾਉਣ ਦੀ, ਤਿਉਂ ਤਿਉਂ ਡਿਵੋਰਸ ਰੇਟ ਗਿਆ। ਜਿਹੜਾ ਇਹ ਆਪਣੇ ਮਾਂ ਬਾਪ ਦਾ, ਜਿਹੜਾ ਆਪਣੇ ਦਾਦਾ ਦਾਦੀਆਂ ਦਾ ਦੇਖਣ ਕਿ ਉਹਨਾਂ ਦੀ ਸਕਸੈਸ ਰੇਟ ਜ਼ਿਆਦਾ ਹੈ, ਜਿੱਥੇ ਸਕਸੈਸ ਰੇਟ ਜ਼ਿਆਦਾ ਹੈ ਉਹਦੇ ਪਿੱਛੇ ਚੱਲਣਾ ਚਾਹੀਦਾ। ਇਹਦੇ ਨਾਲ ਤਾਂ ਕੁਛ ਨਹੀਂ ਹੈ। ਕੁਛ ਸਮੇਂ ਤੁਹਾਡਾ ਸਰੀਰ ਹੈ, ਬੁਢਾਪਣ ਆਉਣਾ ਹੀ ਆਉਣਾ, ਉਹ ਸਮਾਂ ਤੁਹਾਡੀ ਖੁਸ਼ੀ ਤੁਸੀਂ ਲੈ ਲੈਣੇ ਆ ਵਾਸ਼ਨਾ 'ਚ ਜਾ ਕੇ, ਉਹ ਤੋਂ ਬਾਅਦ ਤੁਹਾਨੂੰ ਜਿਹੜਾ ਨਮੋਸ਼ੀ ਆਉਣੀ ਪੈਣੀ ਆ। ਕਿਉਂਕਿ ਕੋਈ ਕਿਸੇ 'ਤੇ ਜਦੋਂ ਖਿੱਚ ਦੇ ਨਾਲ ਜਾਂਦਾ ਹੈ, ਕੋਈ ਕਿਸੇ ਦੀ ਲਾਲਚ ਭਾਅ ਦੇ ਨਾਲ ਜਦੋਂ ਕੋਈ ਕਿਸੇ ਦੇ ਕਲੋਜ਼ ਜਾਂਦਾ, ਕੋਈ ਚਾਹੇ ਪੈਸੇ ਦਾ ਹੋਵੇ, ਸਰੀਰ ਦਾ ਹੋਵੇ, ਖੂਬਸੂਰਤੀ ਦਾ ਹੋਵੇ, ਤਾਂ ਉਹ ਸਾਰਾ ਜਿਹੜਾ ਇੱਕ ਦਿਨ ਖਤਮ ਹੋਣਾ ਹੀ ਹੁੰਦਾ। ਇਸ ਕਰਕੇ ਇਹ ਜਿਹੜਾ 35% ਜਿਹੜੇ ਤੁਸੀਂ ਆਂਕੜੇ ਦੱਸੇ ਨੇ ਕਿ ਤਲਾਕ ਦੇ ਵਧੇ ਨੇ, ਇਹ ਅੱਜ ਦੇ ਯੁੱਗ ਦੇ ਵਧੇ ਨੇ। ਇਹ ਯੁੱਗ ਗਲਤ ਹੈ। ਇਹ ਲੋਕਾਂ ਦੀ ਜਿਹੜੀ ਆਈਡੀਓਲੋਜੀ ਹੈ, ਜਿਹੜੇ ਟੀਚਰਸ ਨੇ, ਜਿਹੜੇ ਸਟੂਡੈਂਟਸ ਨੇ, ਅੱਜ ਆਪਸ ਵਿੱਚ ਰਿਲੇਸ਼ਨ 'ਚ ਆ ਰਹੇ ਨੇ। ਸੋ ਸਾਡੇ ਵਾਸਤੇ ਇੱਕ ਅਸੀਂ ਨਵਾਂ ਖੂਹ ਖੋਦ ਰਹੇ ਹਾਂ ਜਿੱਥੇ 35% ਤੋਂ ਵੱਧ ਅੰਕੜੇ 70% ਤੇ ਚਲੇ ਜਾਣਗੇ। ਮੈਨੂੰ ਤਾਂ ਇਹ ਲੱਗਦਾ ਜੇ ਇਸੇ ਤਰ੍ਹਾਂ ਇਹ ਲਿਵਿੰਗ ਰਿਲੇਸ਼ਨ ਨੂੰ ਅਡਾਪਟ ਕਰਦੇ ਚਲੇ ਗਏ।
ਨਹੀਂ, ਜਦੋਂ ਸਾਡਾ ਸਮਾਂ ਹੁੰਦਾ ਸੀ ਤਾਂ ਸਕੂਲਾਂ ਦੇ ਵਿੱਚ ਪੜ੍ਹਦੇ ਸੀਗੇ, ਅਧਿਆਪਕ ਨੂੰ ਜਿਹੜਾ ਗੁਰੂ ਦਾ ਦਰਜਾ ਦਿੱਤਾ ਜਾਂਦਾ, ਪੈਰੀ ਜਾ ਕੇ ਹੱਥ ਲਾਉਂਦੇ ਸੀਗੇ। ਤੁਸੀਂ ਕਹਿ ਰਹੇ ਹੋ ਅੱਜ ਕੱਲ੍ਹ ਇਹ ਰਿਸ਼ਤਿਆਂ ਦੇ ਵਿੱਚ ਫਿਰ ਰਹੇ ਨੇ।
ਡੈਫੀਨੇਟਲੀ। ਦੇਖੋ, ਇੱਕ ਗੁਜਰਾਤ ਦੀ ਕੁੜੀ ਨੇ 12 ਸਾਲ ਦੇ ਬੱਚੇ ਦੇ ਨਾਲ ਰਿਲੇਸ਼ਨ 'ਚ ਆਈ ਹੈ। ਇੱਕ ਟੀਚਰ ਜਿਹਦੇ ਕੋਲ ਟਿਊਸ਼ਨਸ ਜਾਂਦਾ ਸੀ, ਪਹਿਲਾਂ ਉਹਦਾ ਟੀਚਰ ਸੀਗੀ, ਉਹਨੂੰ ਲੈ ਕੇ ਉਹ ਫਰਾਰ ਰਹੀ। ਦੁਬਾਰਾ ਅਜਿਹੇ ਜਿਹੜੇ ਸ਼ਰਮਨਾਕ ਜਿਹੜੇ ਮੰਨ ਲਓ ਗੱਲਾਂ ਨੇ, ਇਹ ਅੱਜ ਹੀ ਖਬਰਾਂ 'ਚ ਆਉਂਦੀਆਂ ਨੇ, ਪਹਿਲਾਂ ਕਿਸੇ ਨੇ ਨਹੀਂ ਹੈ। ਅੱਜ ਤੋਂ 30 ਸਾਲ ਪਿੱਛੇ ਚਲੇ ਜਾਓ, ਮੈਂ ਜ਼ਿਆਦਾ ਨਹੀਂ ਕਹਿੰਦਾ, ਤੁਸੀਂ 92 ਤੇ ਪਹਿਲਾਂ ਚਲੇ ਜਾਓ, ਜਿਹੜਾ ਉਹ ਦੌਰ ਸੀ, 95 ਤੇ ਪਹਿਲਾਂ ਵੀ ਜਿਹੜਾ ਦੌਰ ਸੀਗਾ ਉਹ ਚੰਗਾ ਦੌਰ ਸੀ, ਜਿੱਥੇ ਟੀਚਰ ਦਾ ਸਮਾਨ ਆਪਣੀ ਮਾਂ ਤੇ ਆਪਣੇ ਗੁਰੂ ਦੇ ਸਮਾਨ ਹੁੰਦਾ ਸੀ। ਉਹਨਾਂ ਟੀਚਰਾਂ ਨੂੰ ਵੀ ਹੁੰਦਾ ਸੀ ਕਿ ਮੇਰਾ ਜਿਹੜਾ ਸਟੂਡੈਂਟ ਆ ਉਹ ਮੇਰਾ ਸ਼ਿਸ਼ ਹੈ, ਉਹਦਾ ਜੀਵਨ ਬਣਾਉਣਾ ਮੇਰੇ ਹੱਥ ਵਿੱਚ ਹੈ। ਅੱਜ ਟੀਚਰਸ ਵੀ ਕਹਿੰਦੇ ਨੇ ਕਿ ਸਾਡੀ ਜੌਬ ਹੈ, ਜਿੰਨਾ ਚਿਰ ਡਿਊਟੀ ਅਸੀਂ ਪੜ੍ਹਾਵਾਂਗੇ, ਸਬਜੈਕਟ ਦੇਵਾਂਗੇ, ਚਲੇ ਜਾਵਾਂਗੇ। ਮੌਲਿਕ ਐਜੂਕੇਸ਼ਨ ਕਿਸੇ ਕੋਲ ਨਹੀਂ ਰਹੀ। ਜੇ ਮੌਲਿਕ ਐਜੂਕੇਸ਼ਨ 'ਤੇ ਇਹ ਨਿਗਾਰ ਆਇਆ ਤਾਂ ਅੱਜ ਜਿਹੜਾ ਸਮਾਜ ਦੇ ਵਿੱਚ ਜਿਹੜੀਆਂ ਅਜਿਹੇ ਲੋਕ ਨੇ ਜਿਹੜੇ ਅਜਿਹੇ ਮਹਾਂਪੁਰਖਾਂ ਨੂੰ ਜਿਹੜੇ ਟਰੋਲ ਕਰਦੇ ਨੇ, ਉਹ ਨਰਕਾਂ ਦੇ ਭਾਗੀ ਹੋਣਗੇ ਜਿਹੜੇ ਪ੍ਰੇਮਾਨੰਦ ਮਹਾਰਾਜ ਦੀਆਂ ਇਹਨਾਂ ਗੱਲਾਂ ਦਾ ਵਿਰੋਧ ਕਰਦੇ ਨੇ।
ਦੇਖੋ, ਦੇਸ਼ ਦੇ ਵਿੱਚ ਕਾਨੂੰਨ ਹੈ, ਉਹ ਆਪਣਾ ਕੰਮ ਕਰਦਾ, ਸਹੀ ਗੱਲ ਦੇਖਦਾ। ਪੱਤਰਕਾਰ ਨੇ ਲੋਕਾਂ ਦੀ ਆਵਾਜ਼ ਚੱਕਦੇ ਨੇ। ਤੁਸੀਂ ਧਰਮ ਦੇ ਬੰਦੇ ਹੋ, ਧਰਮ ਦਾ ਪ੍ਰਚਾਰ ਕਰਨਾ ਕੰਮ ਹੈ, ਫਿਰ ਇਹ ਜਸਟੀਫਾਈ ਕਰਨ ਦਾ ਕੀ ਮਤਲਬ ਬਣਦਾ ਕਿਸੇ ਦਾ, ਫਲਾਣੀ ਦੀ ਕੁੜੀ ਜਿਹੜੀ ਹੈ ਚਾਰ ਥਾਵੇਂ ਮੂੰਹ ਮਾਰਦੀ ਹੈ ਤੇ ਉਹ ਵੈਸ਼ਿਆ ਆ?
ਉਹਨੇ ਬਾਈ ਨੇਮ ਕਿਸੇ ਨੂੰ ਨਹੀਂ ਕਿਹਾ। ਦੇਖੋ, ਜੇ ਕਿਸੇ ਨੂੰ ਕਿਹਾ ਹੋਵੇ ਕਿ ਵੀ ਫਲਾਣੇ ਦੀ ਧੀ ਉੱਥੇ ਚਾਰ ਜਗ੍ਹਾ, ਤਾਂ ਉਹਨਾਂ ਦਾ ਉਹ ਗੱਲ, ਝੂਠ ਨੂੰ ਨਾ ਮਿਰਚਾਂ ਕਿਹਨੂੰ ਲੱਗਦੀਆਂ?
ਉਹੀ ਗੱਲ ਮੈਂ ਵੀ ਕਰ ਰਿਹਾ ਵੀ
ਉਹ ਪੰਜਾਬੀ ਦੀ ਕਹਾਵਤ ਕਹਿੰਦੇ, ਚੋਰ ਦੀ ਦਾੜੀ 'ਚ ਕਿਣਕਾ। ਸੋ ਜਿਨ੍ਹਾਂ ਨੂੰ ਮਿਰਚਾਂ ਉਹਨਾਂ ਨੂੰ ਲੱਗਦੀਆਂ ਨੇ ਜਿਨ੍ਹਾਂ ਦਾ ਆਪ ਦਾ ਜ਼ਮੀਰ ਅੱਛਾ ਨਹੀਂ ਹੈ। ਜਿਹੜੇ ਆਪ ਸੱਚੇ ਨੇ ਉਹਨਾਂ ਨੂੰ ਕਿਸੇ ਦੇ ਵਿਰੋਧ ਕਰਨ ਦੀ ਕੀ ਜ਼ਰੂਰਤ ਹੈ?
ਤੁਹਾਡਾ ਕਹਿਣਾ ਕਿ ਜਿਹੜੇ ਅੱਜ ਸੋਸ਼ਲ ਮੀਡੀਆ ਤੇ ਚੀਕ ਚੀਕ ਕੇ ਕਹਿ ਰਹੇ ਨੇ ਵੀ ਉਹਨੇ ਗਲਤ ਬਿਆਨ ਦਿੱਤਾ, ਉਹ ਸਾਰੀ ਗਲਤ ਨੇ, ਉਹ ਸਾਰੀਆਂ ਨੰਗੀਆਂ ਨੇ?
ਦੇਖੋ, ਕਾਰਨ ਕੀ ਹੈ? ਜਿਹੜੇ ਨੰਗਾ ਬੰਦਾ ਹੈ, ਜਿਹਨੇ ਕੱਪੜੇ ਨਹੀਂ ਪਾਏ, ਮੈਂ ਤੁਹਾਡੇ ਸਾਹਮਣੇ ਚੋਲਾ ਪਾਇਆ ਵਾ ਤਾਂ ਤੁਸੀਂ ਕਹੋਗੇ Baba Ji ਚੋਲੇ 'ਚ ਬੈਠੇ ਹੋ। ਜੇ ਮੈਂ ਚੋਲਾ ਤਾਰ ਕੇ ਬੈਠਾ, ਤੁਸੀਂ ਮੈਨੂੰ ਫਿਰ ਕਹੋਗੇ ਵੀ ਚੋਲੇ 'ਚ ਬੈਠੇ ਹੋ? ਤੁਸੀਂ ਕਹੋਗੇ ਨੰਗਾ। ਨੰਗੇ ਨੂੰ ਨੰਗਾ ਨਹੀਂ ਕਹੋਗੇ ਤਾਂ ਕੀ ਕਹੋਗੇ? ਸੱਚ ਬੋਲਣਾ ਇੱਕ ਸਾਧੂ ਦਾ ਕਰਮ ਹੈ, ਕਿਸੇ ਨੂੰ ਚੰਗਾ ਲੱਗੇ ਚਾਹੇ ਮਾੜਾ ਲੱਗੇ। ਸਾਧੂ ਤਾਂ ਹਮੇਸ਼ਾ, ਇਹ ਤਾਂ ਅੱਜ ਕੱਲ੍ਹ ਸਿਰਫ ਟਰੋਲ ਕਰ ਰਹੇ ਨੇ, ਲੇਕਿਨ ਪਿਛਲੇ ਸਮੇਂ ਦੇ ਵਿੱਚ ਜਿਹੜੇ ਤਤੀਆਂ ਤਵੀਆਂ ਤੇ ਸਾਡੇ ਗੁਰੂ ਬੈਠੇ ਨੇ, ਜੇ ਤੁਸੀਂ ਕਹੋ ਮਤੀ ਦਾ, ਸਤੀ ਦਾ, ਜਿਹਨੂੰ ਦੇਗਾਂ 'ਚ ਵਾਲਿਆ, ਆਰੇ ਨਾਲ ਚੀਰੇ ਗਏ ਨੇ, ਜਿਨ੍ਹਾਂ ਨੇ ਬੰਦ-ਬੰਦ ਕਟਾਏ ਨੇ, ਉਹਨਾਂ ਨੇ ਗੁਨਾਹ ਕੀ ਕੀਤਾ ਸੀਗਾ? ਉਹਨਾਂ ਨੇ ਵੀ ਸੱਚ ਹੀ ਬੋਲਿਆ ਨਾ। ਜਿਹੜਾ ਸੱਚ ਬੋਲੂਗਾ ਉਹਨੂੰ ਲੋਕ ਅੱਜ ਟਰੋਲ ਕਰਦੇ ਨੇ, ਕਿਉਂਕਿ ਫਾਂਸੀ ਤਾਂ ਲਾ ਨਹੀਂ ਸਕਦੇ ਲੋਕ। ਜ਼ਿਆਦਾ ਜ਼ਿਆਦਾ ਕੀ ਕਰਦੇ ਨੇ ਬੰਦੇ, ਜਾ ਕੇ ਪ੍ਰੋਟੈਸਟ ਕਰ ਲੈਣਗੇ, ਹੋਰ ਨਹੀਂ ਕੋਈ ਜ਼ਿਆਦਾ ਕੋਈ ਆ ਗਿਆ, ਕੋਈ ਪੱਪ ਸ਼ਬਦ ਬੋਲਿਆ ਗਿਆ ਬੰਦੇ ਦੇ ਬਾਅਦ ਕੋਈ ਧਾਰਾ ਲਗਵਾ ਦੇਣਗੇ। ਲੇਕਿਨ ਜੇ ਇਹਨਾਂ ਲੋਕਾਂ ਦਾ ਵੱਸ ਚੱਲੇ, ਇਹ ਉਹ ਲੋਕ ਨੇ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਸਾਧੂਆਂ ਨੂੰ, ਜਿਨ੍ਹਾਂ ਦੇ ਬੰਦ ਬੰਦ ਕਰ, ਸੱਚ ਦੇ ਨਾਲ ਚੱਲਣ ਵਾਲਿਆਂ ਨੂੰ ਹਮੇਸ਼ਾ ਟਰੋਲ ਕਰਦੇ ਨੇ। ਸੱਚ ਬੋਲਣਾ ਇੱਕ ਬਹੁਤ ਵੱਡਾ ਮੰਨ ਲਓ ਸਾਧੂ ਦਾ ਕਰਮ ਹੈ ਕਿ ਜਿਹੜਾ ਸੱਚ ਨਹੀਂ ਬੋਲਦਾ ਉਹਨੂੰ ਹਮੇਸ਼ਾ ਲੋਕ ਪਸੰਦ ਕਰਦੇ ਨੇ, ਕਿਉਂਕਿ ਝੂਠ ਨੂੰ ਲੋਕ ਦਾ ਪਸਾਰਾ, ਝੂਠ ਦੀਆਂ ਗੱਲਾਂ ਜਿਹੜੀਆਂ, ਕਿਉਂਕਿ ਜਿਹੜੀਆਂ ਗੱਲਾਂ ਤੁਹਾਡੇ ਨਾਲ ਹੀ ਮੈਚ ਕਰ ਗਈਆਂ, ਉਹ ਸਾਧੂ ਕਾਹਦਾ?
ਸੋ ਬਿਲਕੁਲ ਇਹ ਸੀ ਕਿ ਬਾਬਾ Harjit Singh Rasulpur ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਲਿਵਿੰਗ ਰਿਲੇਸ਼ਨ ਨੂੰ ਇਹ ਸਪੋਰਟ ਨਹੀਂ ਕਰਦੇ, ਬਿਲਕੁਲ ਖਿਲਾਫ ਨੇ, ਕਿਉਂਕਿ ਕਹਿ ਰਹੇ ਨੇ ਕਿ ਪੁਰਾਣੇ ਦੌਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡਾ ਜਿਹੜੇ ਦਾਦਾ ਦਾਦੀ ਸੀਗੇ ਉਹਨਾਂ ਦਾ ਵਿਆਹ ਹੁੰਦਾ, ਮਾਤਾ ਪਿਤਾ ਦਾ ਵਿਆਹ ਹੋਇਆ ਸੀਗਾ, ਉਸੇ ਤਰੀਕੇ ਨਾਲ ਇਹਨਾਂ ਲੋਕਾਂ ਨੂੰ ਵੀ ਜਿਹੜਾ ਆ ਪਰਿਵਾਰ ਤੇ ਭਰੋਸਾ ਰੱਖਣਾ ਚਾਹੀਦਾ। ਤੇ ਇਹਨਾਂ ਦਾ ਇਹ ਵੀ ਵੱਡਾ ਸਵਾਲ ਹੈ ਕਿ ਇੱਕ ਸਾਧੂ ਦਾ ਕੰਮ ਹੈ, ਲੋਕ ਨੇ ਉਹਨਾਂ ਨੂੰ ਸੁਧਾਰਨਾ, ਗਿਆਨ ਦੇਣਾ, ਪਰ ਲੋਕ ਜਿਹੜੇ ਨੇ ਅੱਜ ਕੱਲ੍ਹ ਉਹਨਾਂ ਨੂੰ ਟਰੋਲ ਕਰ ਰਹੇ ਨੇ, ਕਿਤੇ ਨਾ ਕਿਤੇ ਉਹ ਗਲਤ ਨੇ। ਕੈਮਰਾਮੈਨ ਗੁਰਦੀਪ ਨਾਲ ਮੈਂ ਵਿਵੇਕ ਰਾਜ, nirpakh post.